ਕਿਉਂਕਿ ਅੱਜ ਸਾਰੇ ਬਰਨਾਲੇ ਇਲਾ- ਇਲਾਕੇ ਵਾਸਤੇ ਬਹੁਤ ਚਿਰ ਤੋਂ ਅ, ਮੰਗ ਸੀ, ਅੱਜ ਤੁਸੀਂ ਪੂਰੀ ਕਰਾਈ ਹੈ।
ਦੇਖੋ ਜੀ, ਬੜੀ ਅ, ਖੁਸ਼ੀ ਦੇ ਪਲ ਨੇ ਸਾਡੇ ਸਾਰੇ ਬਰਨਾਲੇ ਦੇ ਸ਼ਹਿਰ ਵਾਸੀਆਂ ਲਈ। ਜਿਵੇਂ ਤੁਸੀਂ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਰਨਾਲੇ ਦੀ ਤਰੱਕੀ ਲਈ ਬਰਨਾਲੇ ਨੂੰ ਜਿਹੜਾ ਕਾਰਪੋਰੇਸ਼ਨ ਹੈ ਉਹ ਬਣਾਇਆ ਜਾਵੇ, ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਵਜ਼ਾਰਤ ਦੀ ਮੀਟਿੰਗ ਤੋਂ ਬਾਅਦ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਹੈ ਕਿ ਅੱਜ ਕੈਬਨਿਟ ਦੇ ਵਿੱਚ ਇਹ ਜਿਹੜਾ ਪ੍ਰਪੋਜ਼ਲ ਸੀ, ਜਿਹੜਾ ਮਤਾ ਆਇਆ ਸੀ, ਉਹਨੂੰ ਪਾਸ ਕਰ ਦਿੱਤਾ ਗਿਆ ਤੇ ਬਰਨਾਲੇ ਨੂੰ ਨਗਰ ਨਿਗਮ, ਜਿਹੜਾ ਪੰਜਾਬ ਦਾ ਚੌਦਵਾਂ ਜਿਹੜਾ ਨਗਰ ਨਿਗਮ ਹੈ, ਉਹ ਬਣਾ ਦਿੱਤਾ ਗਿਆ। ਸੋ ਬੜੀ ਖੁਸ਼ੀ ਦੇ ਇਹ ਪਲ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ, ਅਹ ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਆ ਡਾਕਟਰ ਰਵਨੀਤ ਸਿੰਘ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਜਿਹੜਾ ਸਾਡਾ ਬਰਨਾਲਾ ਗਾ ਉਹ ਨਗਰ ਨਿਗਮ ਬਣਿਆ ਤੇ ਇੰਨੀ ਤੇਜ਼ੀ ਦੇ ਨਾਲ, ਕਿਉਂਕਿ ਨਾ ਜਿਸ ਦਿਨ ਇੱਥੋਂ ਪ੍ਰਧਾਨ ਜੀ ਉਰੇ ਖੜੇ ਆ, ਇਹਨਾਂ ਨੇ ਕਮੇਟੀ ਤੋਂ ਮਤਾ ਪਾਸ ਕੀਤਾ ਤਾਂ ਬੜੀ ਜਗ੍ਹਾ ਤੋਂ ਇਹ ਆਵਾਜ਼ ਆ ਰਹੀ ਸੀ, ਨਹੀਂ ਜੀ ਬਹੁਤ ਵੱਡਾ ਕੰਮ ਹੈ, ਇੰਨੀ ਜਲਦੀ ਨਹੀਂ ਹੁੰਦਾ ਹੁੰਦਾ, ਇਹ ਹੋਣਾ ਹੀ ਨਹੀਂ। ਪਰ ਇਹ ਅ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਦੀਵਾਲੀ ਤੋਂ ਪਹਿਲਾਂ ਬਾਏ ਹੈਂਡ ਜਾ ਕੇ ਪਹਿਲਾਂ ਤਾਂ ਇਹ ਫਾਈਲ ਸਾਈਨ ਕਰਵਾਈ, ਉਸ ਤੋਂ ਬਾਅਦ ਜਦੋਂ ਡਿਪਾਰਟਮੈਂਟ ਕੋਲੇ ਵਾਪਸ ਆ ਗਈ ਤਾਂ ਉਸ ਤੋਂ ਬਾਅਦ ਵੀ ਮੈਮੋਰੈਂਡਮ ਤਿਆਰ ਕਰਵਾਉਣ ਲਈ ਪਿਛਲੇ ਦੋ ਦਿਨ ਤੋਂ ਮੈਨੂੰ ਪਤਾ ਸੀ ਕੈਬਨਿਟ ਆਉਣੀ ਹੈ, ਮੈਂ ਲਗਾਤਾਰ ਇਹਦੇ ਤੇ ਲੱਗਿਆ ਰਿਹਾ ਵੀ ਇਸੇ ਕੈਬਨਿਟ ਦੇ ਵਿੱਚ ਇਹ ਜਿਹੜਾ ਮਤਾ ਹੈ ਇਹ ਆਵੇ।
ਸਰ, ਇਹਨਾਂ ਡਿਵੈਲਪਮੈਂਟ ਦਾ ਕਿੰਨਾ ਅਹ, ਫਾਇਦਾ ਹੋਊ ਜੀ?
ਤੇ ਦੇਖੋ, ਡਿਵੈਲਪਮੈਂਟ ਦਾ ਤਾਂ ਇੱਦਾਂ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿੰਨੀਆਂ ਜਿਹੜੀਆਂ ਸਕੀਮਸ ਹੁੰਦੀਆਂ ਜਿਹੜੀਆਂ ਕੇਵਲ ਤੇ ਕੇਵਲ ਕਾਰਪੋਰੇਸ਼ਨਸ ਲਈ ਹੀ ਆਉਂਦੀਆਂ ਨੇਗੀਆਂ, ਤੇ ਜਿਹਦੇ ਅਧੀਨ ਪਹਿਲਾਂ ਬਰਨਾਲਾ ਆਉਂਦਾ ਨਹੀਂ ਸੀ ਤੇ ਹੁਣ ਜਿਹੜਾ ਬਰਨਾਲਾ ਆਉਣ ਲੱਗ ਜੂ। ਕਈ ਇਦਾਂ ਦੇ ਪ੍ਰੋਜੈਕਟ ਹੈ ਜਿਹੜੇ ਪੂਰੇ ਦੇਸ਼ ਲਈ ਲੱਖਾਂ ਕਰੋੜ ਰੁਪਏ ਦੇ ਹੈਗੇ, ਪਰ ਬਰਨਾਲਾ ਉਹਨਾਂ ਸਕੀਮ ਦੇ ਅੰਡਰ ਹੀ ਫਾਲ ਨਹੀਂ ਸੀ ਕਰਦਾ ਕਿਉਂਕਿ ਬਰਨਾਲੇ ਨੂੰ ਨਗਰ ਨਿਗਮ ਦਾ ਦਰਜਾ ਨਹੀਂ ਸੀ। ਉਦੋਂ ਇਲਾਵਾ ਜਿਹੜਾ ਇੱਥੇ ਟੈਕਨੀਕਲ ਸਟਾਫ ਉਹਦੇ ਵਿੱਚ ਵਾਧਾ, ਐਸਸੀ ਲੈਵਲ ਦੇ ਜਿਹੜੇ ਇੱਥੇ ਇੰਜੀਨੀਅਰ ਲੱਗਣਗੇ, ਤੇ ਸਭ ਤੋਂ ਵੱਡਾ ਕਿ ਇੱਕ ਕਮਿਸ਼ਨਰ ਆਈਏਐਸ ਅਧਿਕਾਰੀ ਜਿਹੜਾ ਬਰਨਾਲੇ ਦੀ ਕਾਰਪੋਰੇਸ਼ਨ ਨੂੰ ਮਿਲੂਗਾ, ਇਕੱਲੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਉਹ ਦੇਖਣ ਦੇ ਲਈ। ਸੋ ਫੰਡਾਂ ਦਾ ਵੀ ਫਾਇਦਾ ਹੋਣਾ ਤੇ ਉਹਦੇ ਨਾਲ ਨਾਲ ਸ਼ਹਿਰ ਦੀ ਡਿਵੈਲਪਮੈਂਟ ਲਈ, ਤਰੱਕੀ ਲਈ ਤੇ ਫੰਡ ਆਉਣਗੇ, ਉਹਦੇ ਲਈ ਜਿਹੜੇ ਅਧਿਕਾਰੀ ਹੈ ਆਈਏਐਸ ਲੈਵਲ ਦੇ ਉਹ ਵੀ ਇੱਥੇ ਲੱਗੂਗਾ, ਜਿਹਦੇ ਕਰਕੇ ਕਹਿ ਲਓ ਵੀ ਜਿਹੜੇ ਪਹਿਲਾਂ ਵੀ ਅਹ, ਜਿਹੜੇ ਬਜਟ ਹੈ, ਕਿਉਂਕਿ ਇੱਕ ਆਈਏਐਸ ਦੀ ਜਿਹੜੀ ਦੇਖ ਰੇਖ ਦੇ ਅੰਦਰ ਜਿਹੜੀ ਬਿਹਤਰ ਪਲੈਨਿੰਗ ਹੋ ਸਕਦੀ ਹੈ, ਜਦੋਂ ਸਟਾਫ ਆਊਗਾ ਐਸਸੀ ਲੈਵਲ ਦੇ ਇੰਜੀਨੀਅਰ ਤੇ ਲੱਗਣਗੇ, ਉਹਦੇ ਨਾਲ ਵੀ ਜਿਹੜੀ ਪਲੈਨਿੰਗ ਸਾਰੀ ਇਨਫਰਾਸਟ੍ਰਕਚਰ ਦੀ ਸਾਰਾ ਉਹਦਾ ਬਹੁਤ ਜਿਹੜੀ ਬਿਹਤਰ ਤਰੀਕੇ ਨਾਲ ਜਿਹੜੀ ਹੈ ਉਹ ਹੋ ਸਕਦੀ ਹੈ।
ਸਰ, ਜਿਵੇਂ
ਬਿਲਡਿੰਗ ਵੀ ਅਪਗ੍ਰੇਡ ਕਰ ਦਾਂਗੇ ਜੀ, ਉਹ ਜਦੋਂ ਹੁਣ ਇੰਨੇ ਅਫਸਰ ਵੱਧ ਬੈਠਣਗੇ ਤਾਂ ਕਿਤੇ ਨਾ ਕਿਤੇ ਬਿਠਾਉਣੇ ਪੈਣਗੇ।
ਮੀਤ ਜੀ, ਨਗਰ ਨਿਗਮ ਦੇ ਨੂੰ ਖੇਤਰਫਲ ਵਧਾਉਣ ਲਈ ਜਿਹੜੀ ਚਾਰਾਜੋਈ ਚੱਲ ਰਹੀ ਸੀ, ਉਹਦੇ ਲਈ ਵੀ ਕੋਈ?
ਦੇਖੋ, ਆਉਣ ਵਾਲੇ ਸਮੇਂ 'ਚ ਇੱਕ ਵਾਰੀ ਜਿਹੜਾ ਨਗਰ ਨਿਗਮ ਪਾਸ ਆ ਜਿਹੜਾ ਉਹ ਕਰਵਾਇਆ। ਮੈਂ ਤਾਂ ਪਹਿਲਾਂ ਵੀ ਸਾਰੇ ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੀਆਂ ਨਾਲ ਲੱਗਦੀਆਂ ਨਗਰ ਪੰਚਾਇਤਾਂ ਨੂੰ, ਮੈਂ ਤਾਂ ਬੜਾ ਉਦੋਂ ਵੀ ਕਨਵਿੰਸ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਬਹੁਤ ਕਹਿ ਲਓ ਵੀ ਸਾਡੇ ਸ਼ਹਿਰ ਲਈ, ਇਲਾਕੇ ਲਈ ਫਾਇਦੇ ਵਾਲੀ ਗੱਲ ਹੋਊਗੀ, ਆਪਾਂ ਇਹਨੂੰ ਕਾਰਪੋਰੇਸ਼ਨ ਦੇ ਅੰਡਰ ਜਿਹੜਾ ਮਰਜ ਹੈ ਉਹ ਕਰੀਏ। ਪਰ ਕਈ ਉਦੋਂ ਵੀ ਉੱਥੇ ਸਿਆਸਤ ਜਿਹੜੀ ਹੈ ਕੀਤੀ ਗਈ। ਤੁਸੀਂ ਦੱਸੋ ਵੀ ਜੇ ਕੋਈ ਇਲਾਕਾ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਤਾਂ ਕਿੰਨਾ ਉੱਥੋਂ ਦੇ ਲੋਕਾਂ ਦਾ ਫਾਇਦਾ ਹੁੰਦਾ। ਪਰ ਸਿਰਫ ਵੀ ਜੀ ਅਸੀਂ ਵਿਰੋਧ ਕਰਨਾ ਮੀਤ ਦਾ, ਇਸ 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 ਵਿਰੋਧ ਦੇ ਅੰਦਰ, ਕਿਉਂਕਿ ਦੇਖੋ ਮੇਰੀ ਆਦਤ ਹੈ ਵੀ ਮੈਂ ਕਿਤੇ ਵੀ ਕਹਿ ਲਓ ਵੀ ਧੱਕਾ ਨਹੀਂ ਜਿਹੜਾ ਉਹ ਕਰਨਾ ਚਾਹੁੰਦਾ।
ਪਰ ਸਰ, ਨਗਰ ਪੰਚਾਇਤ ਹੰਡਾਇਆ ਜਿਹੜਾ, ਸਾਰੇ ਐਮਸੀ ਤੁਹਾਡੇ ਨੇ ਉੱਥੇ।
ਇਸ ਤਰ੍ਹਾਂ ਦਾ ਨੈਰੇਟਿਵ ਜਿਹੜਾ ਉੱਥੇ ਬਿਲਡ ਕਰਨ ਦੀ ਕਈਆਂ ਨੇ ਕੋਸ਼ਿਸ਼ ਕੀਤੀ ਗਈ ਤਾਂ ਫਿਰ ਮੈਂ ਉਹਦੇ 'ਚ ਨਹੀਂ ਪੈਂਦਾ। ਚਲੋ ਸਾਰੇ ਆਪਣੇ ਆ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਇਲਾਕੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਵੀ ਉੱਥੋਂ ਦੀਆਂ ਪੰਚਾਇਤਾਂ ਤੋਂ ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆ ਕੋਈ ਨਗਰ ਪੰਚਾਇਤ ਆ, ਅਸੀਂ ਮਤੇ ਪਵਾ ਕੇ ਨਾਲ ਜਿਹੜਾ ਮਰਜ ਕਰਨ ਦੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ।
ਮੀਤ ਜੀ, ਇਹਦਾ ਸਵਾਗਤ ਕਰ ਰਹੇ ਨੇ ਸ਼ਹਿਰ ਦੇ ਬਹੁ ਗਿਣਤੀ ਲੋਕ, ਪਰ ਇੱਥੇ ਇੱਕ ਜਿਹੜੀ ਬਰਨਾਲੇ ਲਈ ਮੰਗ ਹੁੰਦੀ ਆ ਹਰ ਰੋਜ਼, ਸਿਹਤ ਨੂੰ ਲੈ ਕੇ ਜਾਂ ਮੈਡੀਕਲ ਕਾਲਜ, ਉਹਦੇ ਲਈ ਵੀ।
ਤੁਹਾਡੀ ਵੀ ਇੱਛਾ ਸੀ ਇਹ ਵੀ ਮੈਡੀਕਲ ਕਾਲਜ।
ਦੇਖੋ ਮੈਂ ਦੇਖੋ ਆਉਣ ਵਾਲੇ ਸਮੇਂ 'ਚ ਅਸੀਂ ਪਹਿਲਾਂ ਜਿਵੇਂ ਬੜੀਆਂ ਚੀਜ਼ਾਂ, ਠੀਕ ਹੈ, ਜਦੋਂ ਜਿਹੜੀ ਚੀਜ਼ ਹੋ ਜਾਂਦੀ ਹੈ ਉਹਨੂੰ ਆਪਾਂ ਇਹ ਕਹਿ ਦਿੰਦੇ ਹਾਂ ਵੀ ਇਹ ਤਾਂ ਹੋ ਗਈ ਜੀ, ਅਗਲੀ ਦੱਸੋ। ਪਰ ਸੈਂਕੜੇ ਕਰੋੜ ਰੁਪਈਆ ਜਿਹੜਾ ਪਿਛਲੇ ਸਾਢੇ ਤਿੰਨ ਸਾਲ 'ਚ ਮੈਂ ਬਰਨਾਲੇ ਇਲਾਕੇ ਲਈ ਲੈ ਕੇ ਆਂਦਾ ਹੈਗਾ, ਤੇ ਹਸਪੀਟਲ ਲਈ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਬਿਹਤਰੀ ਲਈ ਕੀ ਕਰ ਸਕਦੇ ਹਾਂ, ਕਿੱਥੇ ਕਰ ਸਕਦੇ ਹਾਂ, ਉਹਦੇ ਤੇ ਕਾਰਵਾਈ ਕਰਾਂਗੇ। ਪਰ ਜਿਹੜਾ ਟਰੋਮਾ ਸੈਂਟਰ ਹੈ ਉਹ ਬਿਲਡਿੰਗ ਅਗਲੇ ਸਾਲ ਤੱਕ ਜਿਹੜੀ ਬਣ ਕੇ ਉਹ ਕੰਪਲੀਟ ਹੈ ਜਿਹੜੀ ਉਹ ਹੋ ਜੂਗੀ। ਮੈਂ ਇੱਕ ਅੱਧੇ ਦਿਨ 'ਚ ਉਹਦੀ ਦੁਬਾਰਾ ਉਹਦੇ ਚੈੱਕ ਕਰਨ ਲਈ ਮੈਂ ਹਸਪੀਟਲ ਜਾਣਾ। ਮੈਂ ਛੇ ਕੁ ਮਹੀਨੇ ਪਹਿਲਾਂ ਵੀ ਉੱਥੇ ਜਾ ਕੇ ਆਇਆ ਸੀਗਾ। ਟਰੋਮਾ ਸੈਂਟਰ ਇੱਧਰ ਖੁੱਲ੍ਹ ਗਿਆ, ਉਹਦੇ ਨਾਲ ਵੀ ਜਿਹੜੀ ਬਹੁਤ ਵੱਡੀ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੂਗੀ, ਪਰ ਹਸਪੀਟਲ ਨੂੰ ਵੀ ਹੋਰ।